ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਸੰਗਤ ਜੀ ਆਪਾਂ ਵੇਖੀਏ ਕਿ ਪਿਛਲੇ ਦਿਨੀ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਕਾਲਕਤਖਬ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬਕਾ ਅਤੇ ਤਖਤ ਸ੍ਰੀ ਜਮਦਨਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਸਾਡੇ ਬਹੁਤ ਹੀ ਕੌਮ ਦੇ ਪੰਥ ਦੇ ਸਤਿਕਾਰਯੋਗ ਹਸਤੀ ਰਹੇ ਨੇ ਉਹ ਆਪ ਚੱਲ ਕੇ ਜਾ ਕੇ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦੇ ਰਹੇ ਆ ਚਲੋ ਹਰ ਇੱਕ ਦਾ ਹੱਕ ਹੈ ਰਾਈਟ ਹੈ ਇੰਟਰਵਿਊ ਦਿੱਤੀ ਹੈ ਹੱਕ ਬਣਦਾ ਉਹਨਾਂ ਦਾ ਵਧੀਆ ਗੱਲ ਹੈ ਪਰ ਜੋ ਪੰਥ ਤੇ ਕੌਮ ਦੇ ਪ੍ਰਤੀ ਉਹਨਾਂ ਦੀ ਜਵਾਬਦੇਹੀ ਹੈ ਜਾਂ ਆਪਾਂ ਇੱਕ غور ਸਿਕ ਹੋ ਕੇ ਪੰਥ ਦੇ ਕੌਮ ਦੇ ਸਭ ਤੋਂ ਵੱਡੇ ਅਹੁਦੇ ਪਦਵੀ ਤੇ ਸੇਵਾ ਨਿਭਾ ਕੇ ਅੱਜ ਆਪਾਂ ਗੱਲਾਂ ਗੋਲ ਮੋਲ ਕਰਕੇ ਗੱਲਾਂ ਬਣਾ ਕੇ ਲੱਛੇਦਾਰ ਭਾਸ਼ਣ ਕਰਕੇ ਪੰਥ ਤੇ ਕੌਮ ਦੇ ਵਿੱਚ ਦੌੜਾ ਖੜੀ ਕਰ ਰਹੇ ਆ ਉਹਦੇ ਸਵਾਲ ਜ਼ਰੂਰ ਖੜਾ ਹੁੰਦਾ ਵੀ ਕਿਤੇ ਨਾ ਕਿਤੇ ਆਪਾਂ ਨੂੰ ਉਹੀ ਤਾਂ ਨਹੀਂ ਕਿ ਪੰਥ ਦੇ ਵਿੱਚ 파ੜਾ ਪਾਉਣਾ ਪੰਥ ਦਾ ਨਿਖਾਨ ਕਰਨਾ ਪੰਥ ਦੀਆਂ ਸੰਸਥਾਵਾਂ ਪ੍ਰਤੀ ਸ਼ੱਕ ਪੈਦਾ ਕਰਨਾ ਸ੍ਰੀ ਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਪ੍ਰਤੀ ਜਥੇਦਾਰ ਸਾਹਿਬ ਦੀ ਪਤੀ ਮੀ ਪਦਵੀ ਪ੍ਰਤੀ ਲੋਕਾਂ ਦੇ ਵਿੱਚ ਸਵਾਲ ਕਿੰਤੂ ਪੈਦਾ ਕਰਨਾ ਇਹ ਜਾਂ ਜੋ ਪੰਤਿਕ ਸਿਆਸਤ ਹੈ ਜੋ ਸਿੱਖਾਂ ਦੀ ਖੇਤਰੀ ਰਾਸੀ ਪਾਰਟੀ ਹੈ ਧਾਰਮਿਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਉਸ ਨੂੰ ਢਾਹ ਲਾਉਣਾ ਤੁਹਾਡੀਆਂ ਗੱਲਾਂ 'ਚੋਂ ਸਿੰਘ ਸਾਹਿਬ ਜੀ ਝਲਕ ਰਿਹਾ ਸੀ ਪਹਿਲੀ ਗੱਲ ਤਾਂ ਇਹ ਦੁਨੀਆ ਦੇਖ ਰਹੀ ਹੈ ਕਿ ਇੱਕ ਪਾਸੇ ਹਰ ਇੱਕ ਸਿੱਖ ਮਾਣ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਭ ਤੋਂ ਵੱਡੀ ਪਦਵੀ ਕੌਮ ਦੇ ਵਿੱਚ ਨਹੀਂ ਹੈਗੀ ਕਿਉਂਕਿ ਇਹ ਪਦਵੀ ਇੰਨੀ ਸਨਮਾਨ ਸਤਕਾਰਯੋਗ ਹੈ ਜੋ ਕਿਸੇ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਤਲਬ ਕਰ ਸਕਦੀ ਹੈ ਪ੍ਰਧਾਨ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ ਮੁੱਖ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ ਪਰ ਤੁਹਾਨੂੰ ਜੇ ਕੌਮ ਨੇ ਪੰਥ ਨੇ ਏਡੀ ਵੱਡੀ ਪਦਵੀ ਸੇਵਾ ਦਿੱਤੀ ਤਾਂ ਤੁਹਾਨੂੰ ਛੋਟੀ ਲੱਗੀ ਤੁਹਾਨੂੰ ਇਹ ਲੱਗਿਆ ਵੀ ਮੈਂ ਰਾਜਨੀਤੀ ਤੌਰ ਤੇ ਐਕਟੀਵਿਟੀ ਕਰਾਂ ਇਹ ਕੋਈ ਲੋਕੀਸ਼ਕੀ ਗੱਲ ਨਹੀਂ ਚਾਹੇ ਤੁਸੀਂ ਗੱਪ ਮਾਰੀ ਜਾਓ ਠੀਕ ਹੈ ਝੂਠ ਬੋਲੀ ਜਾਓ ਕਿ ਜੀ ਨਹੀਂ 2 ਦਸੰਬਰ ਤੋਂ ਬਾਅਦ ਮੇਰੇ ਮਨ ਚ ਫੁਰਨਾ ਨਹੀਂ ਸੀ ਮੈਂ ਬਾਹਰ ਜਾਣਾ ਸੀ ਮੈਨੂੰ ਕਿਹਾ ਪਰ ਇਹ ਰਿਕਾਰਡ ਹੈ ਕਿ ਪਰਮਜੀਤ ਸਿੰਘ ਸਰਨਾ ਉਹਨਾਂ ਕੋਲੇ ਵੀ ਕਿਹਾ ਤੁਸੀਂ ਮੈਨੂੰ ਕੱਲ ਦਾ ਪ੍ਰਧਾਨ ਬਣਾਓ ਮੈਂ ਸਰਕਾਰ ਬਣਾ ਦੂੰ ਤੇ ਮੇਰੇ ਵਰਗੇ ਨਿਵਾਣੇ ਸਿੱਖਾਂ ਕੋਲੇ ਬਹੁਤ ਵਾਰੀ ਕਿਹਾ ਤੁਸੀਂ ਕਿ ਮੈਨੂੰ ਕੇਰਾਂਗ ਜੇ ਕਾਲੀਆਲ ਦਾ ਪ੍ਰਧਾਨ ਬਣਾਇਆ ਜਾਵੇ ਨਾ ਤੇ ਮੈਂ ਸੁਖਵੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾ ਦੂੰਗਾ ਮੈਂ ਕੱਲ ਸਰਕਾਰ ਬਣਾ ਦੂੰਗਾ ਉੱਥੋਂ ਕਿਤੇ ਨਾ ਕਿਤੇ ਲੱਗਦਾ ਸੀ ਕਿ ਤੁਹਾਨੂੰ ਸ੍ਰੀ ਕਾਲ ਤੱਕ ਸਭ ਦੀ ਪਦਵੀ ਛੋਟੀ ਲੱਗ ਰਹੀ ਹੈ ਇੱਕ دنیਾਬੀ ਪਾਰਟੀ ਦੀ ਪ੍ਰਧਾਨਗੀ ਵੱਡੀ ਲੱਗ ਰਹੀ ਹੈ ਇਹ ਘੱਟੋ ਘੱਟ ਜਥੇਦਾਰ ਦੀ ਪਦਵੀ ਤੋਂ 2 ਸਾਲ ਪਹਿਲਾਂ ਸ਼ੁਰੂ ਹੋ ਗਈ ਸੀ ਇਹ ਗੱਲ ਚਲੋ ਅੰਦਰਲੀ ਗੱਲਾਂ ਆਪਾਂ ਨਹੀਂ ਕਰਨੀਆਂ ਪਰ ਜਦੋਂ ਤੁਸੀਂ ਮर्यादामां ਲੰਘ ਲਏ ਹੋ ਤੁਹਾਡੇ ਤੋਂ ਸਿੱਖਿਆ ਸੀ ਜਦੋਂ ਤੁਸੀਂ ਟੀਵੀਾਂ ਤੇ ਚੈਨਲਾਂ 'ਤੇ ਜਾ ਕੇ ਦੱਸ ਰਹੇ ਹੋ ਪਰ ਸਿੱਖ ਸਾਹਿਬ ਜੀ ਇਹ ਕਿਉਂ ਨਹੀਂ ਦੱਸਿਆ ਕਿ ਜਦੋਂ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰਕੇ ਤਖਸਰੀ ਦਮਨੋਂ ਸਰਦਾਰ ਦਾ ਸੇਵਾਦਾਰ ਰੱਖਿਆ ਸੀ ਕਿਉਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਅਤੇ ਖਾਲਸਾ ਪੰਥ ਸਿੱਖ ਔਮਦਾਜ ਦਵਾ ਸੀ ਕਿ ਇੱਕ ਸਿੰਘ ਸਾਹਿਬ ਕੋਲੇ ਦੋ ਪਦਵੀਆਂ ਕਿਉਂ ਇੱਕ ਤਖ ਦਾ ਜਥੇਦਾਰ ਕਿਉਂ ਨਹੀਂ ਲਾਇਆ ਜਾ ਰਿਹਾ ਤੁਸੀਂ ਵੇਖੀ ਹੈ ਕਿ ਵੀ ਤੁਹਾਨੂੰ ਜਦੋਂ ਇੱਕ ਤਖ ਦਾ ਜਥੇਦਾਰ ਲਾਉਣ ਲੱਗੇ ਵੀ ਦਮਨਵਾ ਸਾਹਿਬ ਦਾ ਲਾਖ ਲੈਣੇ ਆ ਅਕਾਲ ਤਖ ਦਾ ਲਾਉਣ ਲੱਗੇ ਤਾਂ ਤੁਹਾਡੇ ਮਨ ਚ ਕਿੰਨੀ ਕਾਲੀ ਪੈ ਗਈ ਸੀ ਜਿਸ ਸਮੇ ਤੁਹਾਨੂੰ ਦਮਦਮਾ ਸਾਹਿਬ ਦਾ ਸੇਵਾਦਾਰ ਰੱਖਣਾ ਸੀ ਅਕਾਲ ਤਖਸੋ ਲਾ ਕੇ ਉਦੋਂ ਜਿਸ ਦਿਨ ਲਾਹਿਆ ਸੇਵਾ ਮੁਕਤ ਕੀਤਾ ਅਕਾਲ ਤਖਸੋ ਤੋਂ ਕੱਲੇ ਦਮਦਮਾ ਸਾਹਿਬ ਰੱਖਿਆਗਾ ਗਿਆਨੀ ਰਗਵੀਰ ਸਿੰਘ ਸੇਵਾਦਾਰਤੀ ਹੈ ਉਦੋਂ ਜੇ ਆਪਾਂ 1 ਮਹੀਨਾ 2 ਮਹੀਨੇ ਪਿੱਛੇ ਸੇ ਲੈ ਆਈਏ ਤੁਹਾਨੂੰ ਲਾਉਣਾ ਸੀ ਅਫਵਾਹਾਂ ਸੀ ਅਫਵਾਹਾਂ ਕਿ ਅੱਜ ਗਿਆਨੀ ਹਰਪੀ ਸਿੰਘ ਨੂੰ ਸ੍ਰੀ ਅਕਾਲ ਤਖਸੋ ਤੋਂ ਸੇਵਾ ਮੁਕਤ ਕਰਕੇ ਕੱਲੇ ਦਮਦੋਨ ਸਾਹਿਬ ਦੇ ਸੇਵਾਦਾਰ ਰੱਖਿਆ ਜਾ ਸਕਦਾ ਜਾਂ ਹਟਾਇਆ ਜਾ ਸਕਦਾ ਪਰ ਜਦੋਂ ਅਜੈਕਟਿਵ ਦੀ ਮੀਟਿੰਗ ਹੋਈ ਤੁਹਾਡੇ ਘਰੇ ਦਮਦੋਨ ਸਾਹਿਬ ਸਾਰੇ ਆਪਾਂ ਤੁਹਾਡੇ ਸੁਭਚਿੰਤਕ ਤੁਹਾਡੇ ਮਿਲਣ ਵਾਲੇ ਇਕੱਠੇ ਹੋਏ ਸੀ ਤੁਹਾਨੂੰ ਬੜੀ ਕਾਲ ਸੀ ਬੜੀ ਬੇਚੈਨੀ ਸੀ ਬੜੀ ਬੇਅਚਭੀ ਸੀ ਕਿ ਮੈਨੂੰ ਨਾਂ ਲਾਹਿਆ ਜਾਵੇ ਕਿਦਰੀ ਤੁਸੀਂ ਕਹੇ ਸੀ ਸੁਖਵੀਰ ਸਿੰਘ ਬਾਦਲ ਨਾਲ ਗੱਲ ਕਰੀਏ ਹਰਜਨ ਸਿੰਘ ਧਾਮੀ ਨਾਲ ਗੱਲ ਕਰੀਏ ਤੁਸੀਂ ਬੜੇ ਬੇਚੈਨ ਸੀ ਪਰ ਤੁਹਾਨੂੰ ਅਸੀਂ ਦਿਲਾਸਾ ਦੇ ਰਹੇ ਸੀ ਵੀ ਸਿੰਘ ਸਾਹਿਬ ਜੀ ਤੁਸੀਂ ਸੇਵਾ ਕਰੋ ਕਾਲੇ ਨਾ ਪੋ ਕੋਈ ਇਹੋ ਜਿਹਾ ਫੈਸਲਾ ਨਹੀਂ ਹੋਣਾ ਪਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਹੋਈ ਉਸ ਵੇਲੇ ਦੇ ਜਰਨਲਿਸਤ ਕਰ ਆਪਣੇ ਗੜਿਆ ਸਾਹਿਬ ਗੁਰਚਰਨ ਸਿੰਘ ਗੜਿਆ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਸਿੰਘ ਸਾਹਿਬ ਦਾ ਕੋਈ ਮਸਲਾ ਨਹੀਂ ਹੈਗਾ ਚਲੋ ਅੰਦਰਲੀ ਗੱਲ ਹੈ ਮੈਂ ਤੁਹਾਨੂੰ ਸੁਖਵੀਰ ਸਿੰਘ ਬਾਲਦੀਣਾ ਜੋ ਗੱਲਾਂ ਬਾਤਾਂ ਹੋਈਆਂ ਤੁਹਾਡੀ ਮੈਂ ਨਹੀਂ ਕਰਨੀ ਚਾਹੁੰਦੀ ਚਾਹੁੰਦਾ ਚਲੋ ਤੁਹਾਨੂੰ ਵਿਸ਼ਵਾਸ ਵੀ ਕਿਹਾ ਸੀ ਵੀ ਨਹੀਂ ਸਿੰਘ ਸਾਹਿਬ ਇਹ ਜੀ ਗੱਲ 'ਚ ਕਾਲੇ ਨਾ ਪੋਹ ਤੁਹਾਨੂੰ ਨਹੀਂ ਲਾਉਣਾ ਤੁਹਾਨੂੰ ਸੇਮੁਖਤ ਨਹੀਂ ਕਰਨਾ ਚਲੋ ਤੁਹਾਨੂੰ ਨਹੀਂ ਸੀ ਪਰ ਜਦੋਂ ਗਰੇਵਾਲ ਸਾਹਿਬ ਨੇ ਕਿਹਾ ਤੁਸੀਂ ਹੌਸਲੇ ਚਾਏ ਤੇ ਆਪਾਂ ਲੁਧਿਆਣਾ ਨੂੰ ਗਏ ਸੀ ਇਕੱਠੇ ਕਿਉਂਕਿ ਮੈਂ ਤੁਹਾਡੇ ਸਿੱਖ ਰਹੇ ਹਾਂ ਤੁਸੀਂ ਉਹ ਚੈਨਲ ਤੇ ਚੰਡੀਗੜ੍ਹ ਜਾ ਕੇ ਅੰਦਰਲੀਆਂ ਗੱਲਾਂ ਪੰਥ ਦੀਆਂ ਕੌਮ ਦੀਆਂ ਦੱਸ ਰਹੇ ਹੋ ਤਾਂ ਸਾਡਾ ਹੀ ਫਰਜ਼ ਬੰਦਾ ਜੋ ਜਿੰਨੀ ਜਿੰਨੀਆਂ ਕਿ ਤੁਹਾਡੇ ਪ੍ਰਤੀ ਸਾਡੇ ਕੋਲੇ ਹੈ ਕਿ ਜਦੋਂ ਇਜੈਕਟਿਵ ਦੀ ਮੀਟਿੰਗ ਹੋਗੀ ਪ੍ਰਬੰਧ ਕੀ ਮਸਲੇ ਵਿਚਾਰੇ ਗਏ ਤੁਹਾਡਾ ਮਸਲਾ ਨਹੀਂ ਵਿਚਾਰਿਆ ਗਿਆ ਤੁਹਾਡੇ ਸ਼ਬਦ ਯਾਦ ਹੈ ਜੀ ਲੁਧਿਆਣੇ ਤੋਂ ਆਪਾਂ ਜਾ ਰਹੇ ਸੀ ਤੁਸੀਂ ਮੈਨੂੰ ਇੱਕ ਸ਼ਬਦ ਕਿਹਾ ਸੀ ਕਿ ਮੈਨੂੰ ਲਾਉਣਾ ਤਾਂ ਚਾਹੁੰਦੇ ਸੀ ਅੱਜ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਪਰ ਲਾ ਨਹੀਂ ਸਕੇ ਕਿਉਂਕਿ ਮੇਰੇ ਸਾਹਮਣੇ ਤੁਹਾਨੂੰ ਮਨਿੰਦਰ ਸਾਸੀ ਦਾ ਫੋਨ ਆਇਆ ਸਖਦੇਵ ਸਿੰਘ ਢੀਂਸੇ ਦਾ ਫੋਨ ਆਇਆ ਬੀਬੀ ਜਗੀਰ ਕੌਰ ਦਾ ਫੋਨ ਆਇਆ ਰਾਗਵ ਚੱਡੇ ਦਾ ਫੋਨ ਆਇਆ ਤੇ ਉਹ ਸੰਨੀ ਸਾਹਾ ਦਾ ਰਾਸ ਮੈਂਬਰ ਉਹਦਾ ਫੋਨ ਆਇਆ ਉਹ ਸਾਰੇ ਫੋਨ ਆ ਰਹੇ ਸੀ ਪਰ ਤੁਸੀਂ ਕਿਹਾ ਕਿ ਨਹੀਂ ਚੱਬਰ ਮੈਨੂੰ ਲਾ ਤਾਂ ਦਿੰਦੇ ਅੱਜ ਪਰ ਇਸ ਕਰਕੇ ਨਹੀਂ ਮੈਨੂੰ ਸੇਵਾ ਮੁਕਤ ਕੀਤਾ ਕਿ ਜੇ ਅੱਜ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾ ਦਿੰਦੀ ਨਾ ਤਾਂ ਅੱਜ ਮੈਨੂੰ ਕੱਲਾ ਅਕਾਲ ਤਖਤ ਦਾ ਜਥੇਦਾਰ ਨਹੀਂ ਮੈਨੂੰ ਅਕਾਲ ਤਖਤ ਦਾ ਜਥੇਦਾਰ ਵੀ ਰੱਖਦਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਅਤੇ ਨਾਲ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦਾ ਵੀ ਲਾਣ ਕਰ ਦੇਣਾ ਸੀ ਮੇਰਾ ਮੇਰੇ ਸਾਹਮਣੇ ਤੁਸੀਂ ਐਚਐਮਓ ਦੇ ਪੀਆਰ ਨਾਲ ਵੀ ਗੱਲ ਕੀਤੀ ਹੈ ਤੇ ਅੱਗੇ ਨਾਲ ਜੋ ਵੀ ਹੈਗੇ ਨੇ ਉਹ ਵੀ ਤੁਹਾਡੀ ਗੱਲ ਹੋਈ ਸੀ ਫੋਨ ਨਹੀਂ ਚੱਕਿਆ ਚਲੋ ਕੋਸ਼ਿਸ਼ ਕੀਤੀ ਤੁਸੀਂ ਸ਼ਾਇਦ ਇੱਕ ਵਾਰ ਗੱਲ ਵੀ ਹੋ ਗਈ ਸੀ ਤੁਸੀਂ ਇਹ ਕਿਹਾ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਤੇ ਬਾਗੀ ਧੜਾ ਪੰਜਾਬ ਦੀ ਸਰਕਾਰ ਆਮ ਆਦਮੀ ਅਤੇ ਬੀਜੇਪੀ ਸੈਂਟਰ ਸਰਕਾਰ ਸੈਂਟਰ ਸਰਕਾਰ ਭਾਜਪੀ ਅਤੇ ਆਮ ਆਦਮੀ ਪੰਜਾਬ ਸਰਕਾਰ ਇਹ ਦੋਨੇ ਅਤੇ ਬਾਗੀ ਧੜਾ ਜੋ ਅਕਾਲੀ ਦਲ ਦਾ ਢੀਂਡ ਸਾਹਿਬ ਬੀਬੀ ਜਗੀਕੌਰ ਇਹ ਸਾਰੇ ਇਹ ਮੈਨੂੰ ਕੱਲਾ ਕਾਲ ਤੱਕ ਦਾ ਜਥੇਰ ਨਹੀਂ ਨਾਲ ਅਕਾਲੀ ਦਲ ਦਾ ਪ੍ਰਧਾਨ ਵੀ ਐਲਾਨ ਕਰ ਦੇਣਗੇ ਇਸ ਤੋਂ ਡਰਦਿਆਂ ਨੇ ਮੈਨੂੰ ਅੱਜ ਨਹੀਂ ਸੇਵਾ ਮੁਕਤ ਕੀਤਾ ਤੁਸੀਂ ਇਹ ਕਿਹਾ ਸੀ ਪਰ ਮੈਂ ਮੇਰੀ ਬੇਨਤੀ ਤੁਹਾਡੇ ਯਾਦ ਹੋ ਮੈਂ ਤੁਹਾਨੂੰ ਗਾਇ ਸਿੰਘ ਸਾਹਿਬ ਜੀ ਜੇ ਤੁਹਾਡੇ ਮਨ ਚ ਆਹ ਹੰਕਾਰ ਹੈ ਨਾ ਕਿ ਸੂਬਾ ਸਰਕਾਰ ਮੇਰੀ ਮੱਤ ਕਰ ਰਹੀ ਹੈ ਸੈਂਟਰ ਸਰਕਾਰ ਮੇਰੀ ਮੱਤ ਕਰ ਰਹੀ ਹੈ ਬਾਗੀ ਤੜਾ ਮੇਰੀ ਮੱਤ ਕਰ ਰਹੇ ਹੈ ਪਰ ਤੁਸੀਂ ਕਾਲ ਤੱਕ ਦੇ ਜਥੇਦਾਰ ਦੀ ਪਦਵੀ ਤੇ ਰਹਿੰਦੇ ਯੋਗ ਨਹੀਂ ਮੈਂ ਤੁਹਾਨੂੰ ਬੇਇੱਜ਼ਤੀ ਕੀਤੀ ਸੀ ਤੁਹਾਡੇ ਯਾਦ ਹੋਵੇ ਕਿਉਂ ਕੌਮ ਨੂੰ ਕਿਉਂ ਪੰਥ ਨੂੰ ਦੁੱਬਦਾ ਚ ਪਾਇਆ ਜੇ ਆਪਾਂ ਸੈਂਟਰ ਸਰਕਾਰ ਦੇ ਨਾਲ ਹੀ ਚੱਲਣਾ ਜੇ ਆਪਾਂ ਸੂਬਾ ਸਰਕਾਰ ਨਾਲ ਚੱਲਣਾ ਫਿਰ ਪੰਥ ਦੀ ਸੇਵਾ ਕੌਮ ਦੀ ਸੇਵਾ ਕਿਵੇਂ ਕਰਾਂਗੇ ਮੈਂ ਤੁਹਾਨੂੰ ਕਿਹਾ ਸੀ ਪਰ ਤੂੰ ਕਿਹਾ ਨਹੀਂ ਚੱਬਰ ਤੂੰ ਕਾਲਾ ਤੂੰ ਗਰਮ ਨਾ ਹੋ ਵਿਧੀ ਪ੍ਰਧਾਨ ਚਾਹੀਦਾਗਾ ਮੈਨੂੰ ਲਾਉਣ ਵਾਸਤੇ ਨਾ ਚਲੋ ਮੈਨੂੰ ਦੱਸ ਕੇ ਲਾ ਦੇਣਾ ਸੇਵਾ ਮੋਤ ਕਰ ਦੇਣਾ ਚਲੋ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਹੋਈ ਦਮਦਮਾ ਸਾਹਿਬ ਰੋ ਅਕਾਲ ਤੱਕ ਤੇ ਰਹੋ ਤੁਸੀਂ ਕਿਹਾ ਮੈਨੂੰ ਦਮਦਮਾ ਸਾਹਿਬ ਮੈਂ ਲਾਈਕ ਰਹਿਣਾ ਚਾਹਣਾ ਤਾਂ ਤੁਹਾਨੂੰ ਸੀਨੀਅਰ ਲੀਡਰਸ਼ਿਪ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਜੀ ਧਾਮੀ ਨੇ ਬੇਨਤੀ ਕੀਤੀ ਤੁਸੀਂ ਕਿਹਾ ਮੈਂ ਦਮਦਮਾ ਸਾਹਿਬ ਦੇ ਘਰ ਰਹਿਣਾ ਚਾਹਣਾ ਤੇ ਤੁਹਾਨੂੰ ਦਮਦਮਾ ਸਾਹਿਬ ਜੀ ਸੇਵਾ ਇਤੀ ਅਕਾਲ ਤੱਕ ਸਾਥੋਂ ਗੈਰਕੂ ਵੀ ਸੀ ਉਹ ਦਿੱਤੀ ਇਹ ਅੰਦਰਲੀ ਗੱਲਾਂ ਮੈਂ ਤੁਹਾਡੇ ਸਿੱਖਿਆ ਨਹੀਂ ਜੋ ਤੁਸੀਂ ਬੋਲੇ ਮੈਂ ਬੋਲ ਪਰ ਜਦੋਂ ਹੁਣ ਤੁਸੀਂ ਇਹ ਗੱਲਾਂ ਕਰਨ ਲੱਗ ਗਏ ਚੈਨਲਾਂ ਦੇ ਜਾ ਕੇ ਚੈਨਲਾਂ ਦੇ ਵਿੱਚ ਜਾ ਕੇ ਚੈਨਲਾਂ 'ਤੇ ਬਹਿ ਕੇ ਤਾਂ ਫਿਰ ਅਸੀਂ ਵੀ ਦੱਸੀਏ ਕਿ ਤੁਸੀਂ ਕਿੰਨੇ ਤਰਲੋ ਮੱਛੀ ਹੋ ਰਹੇ ਸੀ ਕਿ ਮੇਰੀ ਸੇਬਾ ਮੇਰੀ ਪਦਵੀ ਮੇਰੇ ਹੱਥੋਂ ਖੁੱਸ ਰਹੀ ਹੈ ਤੇ ਹੁਣ ਤੁਸੀਂ ਗੱਲ ਕਰ ਰਹੇ ਹੋ ਇਹ ਕੋਈ ਸੱਚ ਨਹੀਂ ਕਿ ਤੁਹਾਨੂੰ ਜੋ ਭਾਜਪਾ ਵੱਲੋਂ ਸਿਲੇਬਸ ਮਿਲਿਆ ਸੀ ਸੂਬਾ ਸਰਕਾਰ ਵੱਲੋਂ ਸਿਲੇਬਸ ਮਿਲਿਆ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ 10 ਸਾਲ ਵਾਸਤੇ ਅਕਲ ਪਾਰਟੀ ਤੋਂ ਪਰਾ ਕਰਨਾ ਇਕੱਲਾ ਕਾਲੀ ਦਲ ਨਹੀਂ ਤੁਸੀਂ ਇਹ ਵੀ ਮਤਿਆ ਸੀ ਕਿ ਕਿਸੇ ਵੀ ਪਾਰਟੀ ਸਗਠਣ ਦਾ 10 ਸਾਲ ਪ੍ਰਧਾਨ ਨਹੀਂ ਬਣ ਸਕਦਾ ਪਰ ਉਹ ਪੰਚ ਦਾ ਸੇਵਾਦਾਰ ਕੌਮ ਦਾ ਸੇਵਾਦਾਰ ਜਿਹਦੇ ਗੁਰੂ ਪ੍ਰਤੀ ਸ਼ਰਧਾ ਸੀ ਗੁਰੂ ਪ੍ਰਤੀ ਪਿਆਰ ਸੀ ਸ਼ਰਧਾ ਸੀ ਕਿ ਜੇ ਮੇਂ ਗੁਰੂ ਨੇ ਮੈਨੂੰ ਪੰਚੋਂ ਸੇਕਣਾ ਜੇ ਗੁਰੂ ਨੇ ਮੇਰੇ ਨੇ ਮੈਨੂੰ 10 ਸਾਲ ਵਾਸਤੇ ਕੱਢਣਾ ਤਾਂ ਮੇਰੀ ਕੋਈ ਕਾਹਤ ਨਹੀਂ ਕਿ ਮੈਂ ਰਹਿ ਸਕਾਂ ਜੋ ਗੁਰੂ ਨੇ ਲਿਖਿਆ ਉਹੀ ਹੋਣਾਗਾ ਉਹਨੂੰ ਪਤਾ ਸੀ ਕਿ ਤੁਸੀਂ ਤੁਹਾਡੇ ਮਨ ਚ ਕੀ ਹੈ ਤੈਨੂੰ ਸੈਂਟਰ ਨੇ ਬੀਜੇਪੀ ਨੇ ਕੀ ਸਲੇਵਸ ਦਿੱਤਾ ਸੂਬਾ ਸਰਕਾਰ ਨੇ ਕੀ ਸਲੇਬ ਦਿੱਤਾਗਾ ਪਤਾ ਸੀ ਪਰ ਤੂੰ ਵੀ ਤੁਹਾਨੂੰ ਕੋਈ ਸੇਵਾ ਮੁਕਤ ਨਹੀਂ ਕੀਤਾ ਤੁਹਾਡੇ ਸਾਹਮਣੇ ਪੇਸ਼ ਹੋਏ ਜੋ ਤੁਹਾਡੀ ਰੰਜਸ਼ ਸੀ ਤੁਸੀਂ ਕੱਢੀ ਤੁਸੀਂ ਅੱਜ ਕਹਿ ਰਹੇ ਹੋ ਕਿ ਜ਼ਥੇਦਾਰ ਇਹ ਬੋ ਪਰ ਤੁਸੀਂ ਦੱਸੋ ਨਾ ਕਿੰਨੀ ਕੀ ਤੁਹਾਡੇ ਤੇ ਦਖਲਅੰਦਾਜ਼ੀ ਹੋਈ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਅਸੀਂ ਭਰਤੀ ਕੀਤੀ ਪਰ ਅੱਜ ਤੁਹਾਡੀ ਇੰਟਰਵਿਊ ਤੋਂ ਪਤਾ ਲੱਗ ਜਾਣਾ ਵੀ ਧਰ ਭਰਤੀ ਬੋਗਸ ਸੀਗੀ ਕਿਲੀਅਰ ਡੀਲ ਤਾਂ ਤੁਹਾਡੇ ਨਾਲ ਹੋ ਗਈ ਸੀ ਨਾ ਵਿ ਪ੍ਰਧਾਨ ਤੁਹਾਨੂੰ ਬਣਾਉਣਾਗਾ ਡੀਲ ਤੁਹਾਡੇ ਨਾਲ ਹੋਗੀ ਤੇ ਜਿਹੜੀ ਭਰਤੀ ਕਰਾਈ ਹੈ ਜਿਹੜੇ ਵਰਕਰਾਂ ਨੇ ਭਰਤੀ ਕੀਤੀ ਹੈ ਡੈਲੀਗੇਟ ਬਣਾਏ ਤਾਂ ਬੋਗਸ ਸੀਗੇ ਕਿਉਂਕਿ ਕਲੀਅਰ ਸੀ ਸਾਰੇ ਬਾਗੀ ਧੜੇ ਨੇ ਤੁਹਾਡੇ ਨਾਲ ਗੱਲ ਹੋਈ ਹੋਈ ਤੁਸੀਂ ਆਪ ਦੱਸਿਆ ਕਿ ਤੁਹਾਨੂੰ ਹੀ ਪ੍ਰਧਾਨ ਬਣਾਉਣਾ ਸੀਗਾ ਤੇਰੇ ਭਰਤੀ ਕਰਨੀ ਇਹ ਡੈਲੀਗੇਟ ਬਣਾਉਣੇ ਤਾਂ ਬੁਖ ਧੋਖਾ ਪੰਥ ਨਾਲ ਕੌਮ ਨਾਲ ਤੇ ਕੌਮ ਦੀ ਜਥੇਬੰਦੀ ਤੁਸੀਂ ਪਾੜਨੀ ਸੀ ਅਕਾਲੀ ਦਲ ਨੂੰ ਦੋ ਫਾੜ ਕਰਦਾ ਸੀਗਾ ਆਪ ਹੀ ਤੁਸੀਂ ਕਦੇ ਦੇ ਵੇਖਿਆ ਕਿ ਜਿਹੜਾ ਜੱਜ ਹੋਵੇ ਫੈਸਲਾ ਕਰਨ ਵਾਲਾ ਤੇ ਉਹ ਇੱਕ ਢੜਦਾ ਬਣ ਜੀ ਇੱਕ ਧਰੇ ਦਾ ਬਣ ਜੀ ਸੋ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਤੁਹਾਡੀਆਂ ਮੈਂ ਸਮਝਦਾ ਚੰਗਾ ਹੀ ਹੈ ਕਿ ਤੁਸੀਂ ਨਾ ਪੰਥ ਨਾ ਗਦਾਰੀ ਕਰੋ ਨਾ ਕੌਮ ਨਾ ਗਦਾਰੀ ਕਰੋ ਤੁਸੀਂ ਬਹੁਤ ਸਤਿਕਾਰਯੋਗ ਸੇਵਾ ਚ ਰਹੇ ਹੋ ਬਹੁਤ ਗੱਲਾਂ ਨੇ ਆਪਣੀਆਂ ਜੇ ਹੁਣ ਤੁਸੀਂ ਟੀਵੀਾਂ ਤੇ ਜਾ ਕੇ ਦੱਸੋਗੇ ਕਿਉਂਕਿ ਤੁਹਾਨੂੰ ਅਸੀਂ ਥੋੜਾ ਕਹਿੰਦੇ ਸੀ ਤੁਸੀਂ ਕਹਿੰਦੇ ਸੀ ਅਕੇ ਮੈਂ ਜ਼ਿੰਦਗੀ ਚ ਸ੍ਰੀ ਅਕਾਲ ਤਖਸਾਲ ਪ੍ਰਤੀ ਨਹੀਂ ਬੋਲ ਸਕਦਾ ਜਿੰਦਗੀ ਚ ਸ਼੍ਰੋਮਣੀ ਕਮੇਟੀ ਪ੍ਰਤੀ ਨਹੀਂ ਖਿਲਾਫ ਨਹੀਂ ਬੋਲ ਸਕਦਾ ਮੈਂ ਜਿੰਦਗੀ ਚ ਸ੍ਰੀ ਅਕਾਲੀ ਦਲ ਪ੍ਰਤੀ ਨਹੀਂ ਬੋਲ ਸਕਦਾ ਤੇ ਤੁਸੀਂ ਤਖਸਾਲ ਬਨ ਹੱਥ ਕਰਕੇ ਕਹਿੰਦੇ ਹੁੰਦੇ ਸੀ ਕਿ ਖਾਸ ਕਰ ਮੈਂ ਸਖਬੀਰ ਸਿੰਘ ਬਾਦਲ ਪ੍ਰਤੀ ਜਿੰਦਗੀ ਚ ਨਹੀਂ ਮੂੰਹ ਬੋਲ ਸਕਦਾ ਕਿਉਂਕਿ ਉਹ ਇੱਕ ਸੱਚਾ ਸਿੱਖ ਹੈ ਉਹਨੇ ਇੱਕ ਮੈਨੂੰ ਨਿਮਾਣੇ ਗਰੀਬ ਸਿੱਖ ਨੂੰ ਜਿਹਦੇ ਨਾਂ ਮਾਪਿਓ ਨਾ ਬਣਦੀ ਹੈ ਨਾ ਭੈਣ ਭਰਾ ਨਾਲ ਬਣਦੀ ਐ ਨਾ ਕਿਸੇ ਨਾਲ ਜਿਹਦੇ ਕੋਲ ਨਾ ਘਰ ਹੈ ਨਾ ਪ੍ਰੋਪਰਟੀ ਹੈ ਨਾ ਜ਼ਮੀਨ ਹੈ ਨਾ ਜਾਇਦਾਦ ਹੈ ਇੱਕ ਦੱਬਿਆ ਕੁਸਲਾ ਮੈਂ ਇਨਸਾਨ ਐ ਮੈਨੂੰ ਚੱਕ ਕੇ ਤਖਸਰੀ ਦਮਨੋਂ ਸਹਤ ਜਥੇਰ ਬਣਾਇਆ ਮੈਨੂੰ ਚੱਕ ਕੇ ਸ੍ਰੀ ਅਕਾਲ ਤਖਸਾਲ ਦਾ ਜਥੇਰ ਬਣਾਇਆ ਤੁਸੀਂ ਕਹਿੰਦੇ ਹੁੰਦੇ ਸੀ ਸੁਖਵੀਰ ਸਿੰਘ ਬਾਦਲਪੁਤਤੀ ਕਿ ਉਹ ਇੱਕ ਸੱਚਾ ਸਿੱਖ ਹੈ ਜੋਗ ਸਿੱਖ ਹੈ ਜਿਹਨੂੰ ਨਿੱਜੀ ਹਉਮੈ ਨਹੀਂ ਹੈਗੀ ਨਿੱਜੀ ਨਹੀਂ ਮੇਰੇ ਜਥੇਦਾਰ ਦਾ ਵਰਕਰ ਦਾ ਮੁੰਡਾ ਆਗੂ ਬਣੇ ਜਥੇਦਾਰ ਬਣੇ ਲੀਡਰ ਬਣੇ ਪ੍ਰਧਾਨ ਬਣੇ ਜਾਂ ਤੁਸੀਂ ਕਿਹਾ ਸੀ ਮੈਟ ਦੇ ਆਧਾਰ ਤੇ ਮੇਰੀ ਨਿਯੁਕਤੀ ਕੀਤੀ ਹੈ ਉਹ ਤਾਂ ਹੀ ਹੋਈ ਹੈ ਜੇ ਸੁਖਵੀਰ ਸਿੰਘ ਬਾਦਲ ਵਰਗਾ ਆਗੂ ਹੈ ਹੋਰ ਬੰਦਾ ਨਹੀਂ ਮੇਰੀ ਯੋਗਤਾ ਕਰ ਸਕਦਾ ਸੀ ਤੁਸੀਂ ਸੋਫਾ ਖਾਂਦੇ ਰਹੇ ਹੋ ਇਕਾਲ ਤੱਕ ਸਭ ਦੀਆਂ ਤਖਤਰੀ ਦੰਨੋਂ ਸੇਵਦੀਆਂ ਤੇ ਅੱਜ ਉਸ ਸ਼ਖਸ਼ਪ੍ਰਤੀ ਤੁਸੀਂ ਕੀ ਉਸ ਬੋਲ ਰਹੇ ਹੋ ਸਿਰਫ ਲਾਲਸਾ ਵਾਸਤੇ ਵੀ ਸੈਂਟਰ ਨੇ ਬੀਜੇਪੀ ਨੇ ਤੁਹਾਨੂੰ ਥਾਪੜਾ ਦੇਤਾ ਰਾਗਵ ਚੱਡੇ ਨੇ ਜਾਂ ਭਗਵੰਤ ਮਾਨ ਨੇ ਥਾਪੜਾ ਦੇਤਾ ਤਾਂ ਕੌਮ ਦੀਆਂ ਪੰਥ ਦੀਆਂ ਜੋ ਸੰਸਥਾਾਂ ਉਹਨਾਂ ਦੇ ਵਿੱਚ ਤੁਸੀਂ ਅੰਦਰ ਕੋ ਸਪੈਡ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜ ਉਹਨਾਂ ਬਰੀਆਦਾ ਕੋਸ਼ਿਸ਼ ਕਰ ਰਹੇ ਹੋ ਖਿਲਾਫ ਕੋਸ਼ਿਸ਼ ਕਰ ਰਹੇ ਹੋ ਤੇ ਜਾਂ ਕੇ ਵੀ ਕੀ ਕੁਝ ਚੱਲ ਰਿਹਾ ਸਿੰਘ ਸਾਹਿਬ ਬਹੁਤ ਕੁਝ ਹੈ ਅੰਦਰ ਦੀਆਂ ਗੱਲਾਂ ਤੁਹਾਡੇ ਮੇਰੇ ਸਭ ਆਪਣੇ ਚਲੋ ਭੀਤ ਹੁੰਦੇ ਆ ਹਰ ਇੱਕ ਬੰਦੇ ਦੀ ਨਿੱਜੀ ਗੱਲਾਂ ਵੀ ਹੁੰਦੀਆਂ ਪਰ ਰੱਬ ਦਾ ਵਾਸਤਾ ਇੰਨਾ ਨਾ ਗਿਰੋ ਇੰਨਾ ਨਾ ਡਿੱਗੋ ਇੰਨਾ ਨਾ ਜੇ ਤੁਸੀਂ ਕਿਹਨੂੰ ਅਸਤੀਫਾ ਦਿੱਤਾ ਮੈਂ ਦੇਣਾ ਪੇਸ਼ਕੀ ਕੀਤੀ ਪਰ ਦੇਓ ਪਰ ਦੇ ਕੇ ਅਸਤੀਫਾ ਕਥਾ ਕਰੋ ਸਾਡੇ ਵਰਗੇ ਗੁਰਸਿੱਖ ਤੁਹਾਨੂੰ ਬੁਲਾਉਣ ਵੀ ਸਾਡੇ ਸਿੰਘ ਸਭਗੈਨੀ ਹਰਪ੍ਰੀਤ ਸਿੰਘ ਕਥਾ ਕਰਨ ਆ ਰਹੇ ਨੇ ਗੁਰਵਾਣੀ ਕੀਰਤਨ ਕਰ ਰਹੇ ਨੇ ਤੁਹਾਨੂੰ ਬੁਲਾਉਣਗੇ ਪਰ ਇੱਕ ਪਾਸੇ ਤੁਸੀਂ ਸੈਂਟਰ ਦੀ ਯਾਰੀ ਪੂਰ ਰਹੇ ਹੋ ਸੂਬੇ ਦੀ ਯਾਰੀ ਪੁਕਾਰ ਰਹੇ ਹੋ ਕੌਮ ਨਾਲ ਪੰਥ ਨਾਲ ਗਦਾਰੀ ਵੀ ਕਰ ਰਹੇ ਹੋ ਤੇ ਨਾਲ ਤੁਸੀਂ ਪ੍ਰਧਾਨ ਜੀ ਦੇ ਚੱਕਰ ਦੇ ਵਿੱਚ ਵੀ ਸਿਰ ਪ੍ਰਧਾਨ ਜੀ ਕੌਣ ਆ ਤਾਂ ਕੌਮ ਦੀ ਐਡੀ ਵੱਡੀ ਪਦਵੀ ਦੁਰਵਰਤੋਂ ਕੀਤੀ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕੀਤੀ ਪੰਥ ਦੇ ਵਿੱਚ ਦੁਫਾੜ ਪਾਇਆ ਤੁਸੀਂ ਇਹ ਨਹੀਂ ਦੱਸ ਸਕੇ ਕਿ ਜੇ ਪਾਤਤ ਬੰਦੇ ਨੂੰ ਅਕਾਲ ਤਖਤ ਸਾਹਿਬ ਤੇ ਤਲੋਂ ਨਹੀਂ ਕੀਤਾ ਜਾ ਸਕਦਾ ਤਾਂ ਪਾਤਤ ਬੰਦੇ ਨੂੰ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਵਿੱਚ ਕਿਵੇਂ ਪਾਇਆ ਗਿਆ ਮਿਤਸਾਹ ਦੇ ਕਹਿਣ ਤੇ ਪਾਇਆ ਗਿਆ ਭਗਵਾਨ ਤਮਾਨ ਦੇ ਕਹਿਣ ਤੇ ਪਾਇਆ ਗਿਆ ਰਾਗਵ ਚੱਡੇ ਦੇ ਕਹਿਣ ਤੇ ਪਾਇਆ ਗਿਆ ਇਹ ਤੁਸੀਂ ਨਹੀਂ ਦੱਸ ਸਕਦੇ ਕਿਉਂਕਿ ਜਦੋਂ ਤੁਸੀਂ ਆਪ ਕਹਿ ਰਹੇ ਹੋ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਤਲਬ ਕੀਤਾ ਜਾਂ ਨੀ ਕੁਲਦੀਪ ਸਿੰਘ ਗੁਰਵਾਜੀਆਂ ਨੇ ਤੁਸੀਂ ਕਿਹਾ ਪਤ ਨੂੰ ਬੁਲਾ ਨਹੀਂ ਸਕਦੇ ਫਿਰ ਪਤ ਜੋ ਕੁਝ ਮਰਜੀ ਕਰੀ ਜਾਵੇ ਪਰ ਮੈਨੂੰ ਪਤਾ ਤੁਹਾਡੀ ਸਾਡੇ ਸਤਿਕਾਰਯੋਗ ਭਰਾ ਮਨੀਂਦਰ ਸਾਹਸਰ ਕੀ ਗੱਲਾਂ ਹੁੰਦੀਆਂ ਨਹੀਂ ਆ ਰਾਮਵਾਲੀਆ ਸਾਹਿਬ ਨਾਲ ਕੀ ਗੱਲਾਂ ਹੁੰਦੀਆਂ ਨਹੀਂ ਆ ਮਨਪ੍ਰੀਤ ਨਾਲ ਕੀ ਗੱਲਾਂ ਹੁੰਦੀਆਂ ਨਹੀਂ ਆ ਮੈਨੂੰ ਪਤਾ ਮੈਂ ਤੁਹਾਡੇ ਨਾਲ ਹੀ ਹੁੰਦਾ ਸੀਗਾ ਪਰ ਪੰਥ ਕੌਮ ਦੀ ਪਦਵੀ ਦੀ ਤੁਸੀਂ ਦੁਰਵਰਤੋਂ ਕੀਤੀ ਹੈ ਰੱਬ ਦਾ ਵਾਸਤਾ ਅੱਗੇ ਤੋਂ ਇਹੋ ਜਿਹੀ ਇੰਟਰਵਿਊ ਦੇਣਿਓ ਸਿਆਸੀ ਤੌਰ ਤੇ ਪੰਜਾਬ ਦੇ ਮੁੱਦੇ ਚੱਕੋ ਦੇਸ਼ ਦੇ ਮੁੱਦੇ ਚੱਕੋ ਸੂਬੇ ਦੇ ਮੁੱਦੇ ਚੱਕੋ ਸਿੱਖ ਕੌਮ ਦੇ ਮੁੱਦੇ ਚੱਕੋ ਪੰਜਾਬੀਆਂ ਦੇ ਮੁੱਦੇ ਚੱਕੋ ਵਧੀਆ ਗੱਲ ਹੈ ਪਰ ਜੇ ਅੰਦਰ ਲਈ ਅਗਲਾ ਤਾਂ ਅੰਦਰ ਲਈ ਆਪਣੀਆਂ ਬਹੁਤ ਨੇ ਇਸ ਕਰਕੇ ਸਾਨੂੰ ਮੂੰਹ ਨਾ ਖਲਾਓ ਵੈਗੁਰਜੀਕਾ ਖਾਲਸਾ ਵੈਗੁਰਜੀ ਕੀ ਬਾਤ